ਉਹ ਕਹਿੰਦੇ ਸਾਡੀ ਗਲੀ ਵੀ ਠੀਕ ਹੋ
ਤੋਂ ਪਰਮਾਤਮਾ ਦੀ ਕਰੋਪੀ ਵੀ ਟਲ ਜੇ ਜੀ, ਮਹਾਰਾਜ ਅੱਗੇ ਅਰਦਾਸ ਕਰਨੇ ਆ।
ਆਹੀ ਹੈ ਜਿਹੜਾ ਅੱਜ ਵਾਲਾ।
ਠੀਕ ਹੋ ਜੂ ਵੀਰ ਜੀ, ਕੋਈ ਅਰਦਾਸ ਕਰੋ, ਤੁਹਾਡੀ ਕੋਈ ਸ਼ਕਤੀ ਨਹੀਂ ਤਾਕਤ ਨਹੀਂ ਹੈ ਨਾ। ਤੇ ਆਪਾਂ ਹੱਲ ਕਰੀਏ ਇਹਦਾ ਕੋਈ ਸਥਾਈ ਚੁੱਪ।
ਉਹ ਨਹੀਂ ਜ਼ਿਆਦਾ ਹੱਥ
ਪੈਣੀਆਂ ਰੋਡ ਤੇ ਲੱਗੀਆਂ ਜੀ।
ਅਸੀਂ ਅੱਜ ਦੇ ਨਹੀਂ ਕਲਪਦੇ ਪਏ ਸਾਡੇ।
ਖਤਮ ਚ ਗਲ ਜਾਣੀਆਂ, ਇਹ ਕਿਹੜਾ ਇੱਕਦਮ ਲੈ ਜਾਣਾ। ਜਿਵੇਂ ਚੜ੍ਹਦਾ ਹੌਲੀ ਹੌਲੀ, ਜਿਵੇਂ ਚੜ੍ਹਦਾ ਜੀ ਹੌਲੀ ਹੌਲੀ ਐਵੇਂ ਲਵੇ।
ਉਹਨਾਂ ਕੋਲ ਜਾ ਕੇ ਸਾਡੀ ਬੇਨਤੀ ਹੈ, ਜੇ ਫਲੱਡ ਗੇਟ ਲਾਏ ਕਿਉਂ ਸਨ? ਜੇ ਫਲੱਡ ਗੇਟ ਲਾਏ ਸਨ ਤੇ ਰੀਜਨ ਤੇ ਇਹ ਸੀ, ਤਾਂ ਹੀ ਕਰਕੇ ਲਾਏ ਸਨ ਨਾ ਜੀ। ਇਹਨਾਂ ਨੂੰ ਜਦੋਂ ਕੋਈ ਪਾਣੀ ਆਉਂਦਾ ਤੇ ਇਹਨੂੰ ਚੁੱਕਿਆ ਜਾਣਾ। ਤੇ ਬੇਨਤੀ ਹੈ ਸਾਡੀ ਡੀਸੀ ਸਾਹਿਬ, ਮੈਡਮ ਤੁਸੀਂ ਚੁੱਕੋ। ਉਹਨਾਂ ਨੇ ਕਿਹਾ ਵੀ ਮੈਂ ਚਿੱਠੀ ਲਿਖ ਕੇ ਉੱਪਰ ਭੇਜਣੀ ਆ, ਸੀਐਮ ਸਾਹਿਬ ਗੱਲ ਕਰਨਗੇ ਕਿਵੇਂ ਪ੍ਰੋਸੈਸ ਹੁੰਦਾ, ਕਿਵੇਂ ਦਾ ਨਹੀਂ ਹੁੰਦਾ, ਤੇ ਉਸ ਹਿਸਾਬ ਨਾਲ ਫਿਰ ਗੱਲ ਕਰਾਂਗੇ। ਉਹ ਲੰਮੀ ਖਿੱਚੀ ਗਏ ਨੇ ਜੀ, ਬਸ ਕੋਈ ਬਸ ਐਵੇਂ ਹੀ ਵਲਵਲੇ ਨੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਬਸ ਭਰੋਸਾ ਹੀ ਦਿੰਦੇ ਰਹੇ ਨੇ ਜੀ।
ਉਹਨਾਂ ਨੇ ਬਿਲਡਿੰਗ ਕੀਤੇ ਨੇ ਜੀ।
ਇਹ ਤੇ ਸਰਕਾਰ ਨੂੰ ਤਾਨੇ ਮਿਹਣੇ ਮਾਰਦੇ ਨੇ, ਮਿਹਣੇ ਭਿੜਦੇ ਨੇ ਆਪੇ।
ਦੇਖੋ ਜੀ, ਸਰਕਾਰਾਂ ਦੀ ਗੱਲ ਸਾਡਾ ਅਸੀਂ ਪਿੱਛਦੇ ਆ ਨਾ।
ਠੀਕ ਹੈ ਜੀ।
ਇਹ ਆਪੇ ਤਾਨੇ ਮਿਹਣੇ ਭਿੜਦੇ ਨੇ ਜੀ, ਅਸੀਂ ਵਿੱਚ ਪੀਸਦੇ ਪਏ।
ਉਹਨਾਂ ਦੇ ਹਮੇਸ਼ਾ ਉਹਨਾਂ ਦੇ ਧਿਆਨ 'ਚ ਵੀ ਲਿਆਂਦਾ ਗਿਆ ਤੇ ਚਲੋ ਉਹਨਾਂ ਭਰੋਸਾ ਦੇ ਕੇ ਸਾਨੂੰ ਐਵੇਂ ਟਾਲ ਟੂਲ ਦਿੱਤਾ ਜੀ। ਬਾਕੀ ਚਲੋ।
ਚਲੋ, ਵਾਹਿਗੁਰੂ ਸਾਥ ਦੇਣ, ਠੀਕ ਰਵੇ ਸੱਚੇ ਪਾਤਸ਼ਾਹ। ਨਾ ਹੀ।
ਉਹ ਤਾਂ ਆਪਣਾ ਪਿੰਡ ਵੀ ਹਰਿਆਣੇ ਚ ਪੈਂਦਾ ਖਮੇੜਾ, ਉਹਨੂੰ ਵੀ ਨਾਲ ਮਾਰ ਲੈਂਦੇ ਨੇ।
ਕਈ ਪਿੰਡ ਨੇ ਅੱਗੇ ਦਾ ਘਮੇੜ ਤੇ ਹਰਿਆਣੇ ਦੇ ਬਹੁਤ ਪਿੰਡ ਨੇ ਜੀ।
ਸਰੌਲਾ ਪਿੰਡ ਜੀ ਹਰਿਆਣੇ ਦਾ, ਉੱਥੇ ਤੇ ਆ ਗਿਆ ਅੱਜ ਪਾਣੀ।
ਰੌਲਾ।